ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੰਥਪ੍ਰੀਤ ਸਿੰਘ, ਮੈਂ ਅਲਗੋਂ ਕੋਠੀ ਤੋਂ ਹਾਂ। ਮ- ਮੈਂ ਭਾਈ ਸਾਹਿਬ ਦਾ ਧੰਨਵਾਦ ਕਰਦਾ ਹਾਂ ਜਿਹੜੇ ਲੋਕਾਂ ਨੇ ਵਾਹਿ ਇਹ ਵੋਟਾਂ ਪਾ ਕੇ ਜਿਤਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਮਲਦੀਪ ਸਿੰਘ ਦੂਹਲ ਕੋਹਨਾ, ਸਾਰੇ ਹੀ ਹਲਕਾ ਖੇਮਕਰਨ ਖਡੂਰ ਸਾਹਿਬ ਹਲਕਾ ਦਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਹੈ। ਅੱਜ ਜੋ ਵੀ ਸੰਗਤ ਮੇਰੇ ਘਰੇ ਆਏ, ਅੱਜ ਇਕੱਠੇ ਹੋਏ ਆ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਵਿੱਚ, ਤੇ ਹੁਣ ਅੱਗੇ ਅਸੀਂ ਮਾਤਾ ਪਿਤਾ ਕੋਲ ਸ਼ਾਮ ਨੂੰ ਮਿਲਣ ਜਾ ਰਹੇ ਹਾਂ। ਜੋ ਵੀ ਰਣਨੀਤੀ ਅੱਗੇ ਆ, ਜੋ ਵੀ ਪਰਿਵਾਰ ਸਾਨੂੰ ਦੱਸੇਗਾ, ਜੋ ਵੀ ਉਹਨਾਂ ਦੇ ਹੁਕਮ ਹੋਣਗੇ, ਉਸ ਹਿਸਾਬ ਨਾਲ ਅੱਗੇ ਅਸੀਂ ਰਣਨੀਤੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ, ਪਿੰਡ ਲਖਣਾ। ਸਾਰੇ ਨਗਰ, ਸਾਰੇ ਖੇਮਕਰਨ ਖਡੂਰ ਸਾਹਿਬ ਹਲਕੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਈ ਆ। ਤੇ ਅਸੀਂ ਹੁਣ ਇਹ ਆਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਭਾਈ ਸਾਹਿਬ ਜਿਹੜੇ ਆ ਉਹ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀ ਧਰਤੀ ਤੇ ਆਉਣ ਤੇ ਆਪਦੇ ਜਿਹੜੇ ਰੁਕੇ ਹੋਏ ਕਾਰਜ ਨੇ, ਵਹੀਰਾਂ ਨੇ, ਉਹ ਮੁੜ ਤੋਂ ਸ਼ੁਰੂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਚੈਨ ਸਿੰਘ ਆਰਮੀ, ਪਿੰਡ ਲਖਣਾ, ਤੇ ਅਸੀਂ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ 'ਚ ਇਕੱਠੇ ਹੋਏ ਹਾਂ ਇੱਥੇ, ਤੇ ਸਾਰੇ ਵੋਟਰਾਂ ਤੇ ਸਪੋਰਟਰਾਂ ਦਾ ਬਹੁਤ ਬਹੁਤ ਗਿਲ- ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਤੇ ਹੁਣ ਇੱਥੋਂ ਅਗਲੀ ਸਾਡੀ ਰਾਜਨੀਤੀ ਇਹ ਆ ਕਿ ਮਾਤਾ ਜੀ ਤੇ ਪਿਤਾ ਜੀ ਦੇ ਕੋਲ ਜਾਵਾਂਗੇ ਤੇ ਉਹਨਾਂ ਨੂੰ ਫਤਿਹ ਬੁਲਾ ਕੇ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ, ਭਾਈ ਸਾਹਿਬ ਜਲਦੀ ਤੋਂ ਜਲਦੀ ਡਿਬਰੂਗੜ੍ਹ ਜੇਲ੍ਹ ਚੋਂ ਪੰਜਾਬ ਆਉਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਖਡੂਰ ਸਾਹਿਬ ਹਲਕਾ ਨਿਵਾਸੀ, ਖਾਸ ਕਰਕੇ ਖੇਮਕਰਨ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਭਾਈ ਸਾਹਿਬ ਨੂੰ ਵੱਡੀ ਲੀਡ ਤੇ ਜਿਤਾਇਆ। ਖਾਸ ਕਰਕੇ ਆਪਣੇ ਆਪ ਨੂੰ ਪੰਥਕ ਹੋਣ ਵਾਲਾ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਅੱਜ ਇਹ ਖਾਲਸੇ ਨੇ ਦੱਸਤਾ ਵੀ ਅਸਲੀ ਪੰਥਕ ਕੌਣ ਆ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੱਕ ਵਿੱਚ ਵੋਟਾਂ ਪਾ ਕੇ ਅਸਲੀ ਪੰਥਕ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਵਾਪਸ ਲਿਆਉਣ ਦਾ ਫੈਸਲਾ ਲਿਆ। ਦੂਸਰਾ ਲਾਲਜੀਤ ਲਾਲਜੀਤ ਸਿੰਘ ਭੁੱਲਰ, ਜਿਹੜਾ ਕਹਿੰਦਾ ਪੰਜਾਹ ਹਜ਼ਾਰ ਤੋਂ ਵੱਧ ਵੋਟ ਨਹੀਂ ਪੈਣੀ, ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਲਾਲਜੀਤ ਭੁੱਲਰ ਸਾਹਿਬ, ਤੁਹਾਡੇ ਹੀ ਹਲਕੇ ਦੇ ਵਿੱਚੋਂ ਪੰਜਾਹ ਹਜ਼ਾਰ ਤੋਂ ਵੱਧ ਸਤਵੰਜਾ ਹਜ਼ਾਰ ਦੇ ਕਰੀਬ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੇ ਲਈ ਆ। ਤੇ ਤੁਸੀਂ ਹੁਣ ਆਪਣੇ ਆਪ ਨੂੰ ਤੇਰਾਂ ਸੀਟਾਂ ਜਿਤਾਉਣ ਦਾ ਫੈਸਲਾ ਕਰ ਰਹੇ ਸੀ, ਜਿਹੜੀਆਂ ਅੱਜ ਤਿੰਨ ਰਹਿ ਗਈਆਂ। ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ ਭਗਵੰਤ ਮਾਨ ਨੂੰ ਵੀ ਵੀ ਜਿਹੜਾ ਤੂੰ ਸਾਡੇ ਸਿੰਘਾਂ ਦੇ ਉੱਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ ਆ, ਉਹ ਕੌਮ ਨੇ ਅੱਜ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਸਾਡੇ ਹੀ ਕੌਮ ਦੇ ਨਾਲ ਜਿਹੜਾ ਬੇਅੰਤ ਸਿੰਘ ਦੇ ਰਾਹ ਤੇ ਤੁਰ ਪਏ ਤੁਸੀਂ, ਤੇ ਉਹਨਾਂ ਨੇ ਆਪਣੀ ਕੌਮ ਦੇ ਜੋ ਵੀ ਲੀਡਰ ਆ ਉਹਨਾਂ ਦਾ ਸਾਥ ਦੇਣਾ ਸ਼ੁਰੂ ਕੀਤਾ ਸਾਡੀ ਸਿੱਖ ਕੌਮ ਨੇ। ਤੇ ਮੈਂ ਬਹੁਤ ਹੀ ਸਾਧ ਸੰਗਤ ਦਾ ਧੰਨਵਾਦ ਕਰਦਾ ਹਰ ਇੱਕ ਹਲਕੇ ਦੀ ਜੋ ਕੌਮ ਨੇ ਭਾਈ ਜਿੱਦਾਂ ਫਰੀਦਕੋਟ ਵਾਲੀ ਸੀਟ ਤੇ ਵੀ ਜੋ ਵੀਰ ਸਰਬਜੀਤ ਸਿੰਘ, ਜਿਨ੍ਹਾਂ ਨੂੰ ਬਹੁਤ ਹੀ ਵੱਡੀ ਲੀਡ ਤੇ ਜਿਤਾਇਆ, ਫਰੀਦਕੋਟ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ। ਜੇ ਇਦਾਂ ਹੀ ਕੌਮ ਜਾਗਦੀ ਰਹੂਗੀ ਤਾਂ ਅਸੀਂ ਕਿਸੇ ਦਿਨ ਨੂੰ ਇਹ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਪ੍ਰਾਪਤ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਕੀ ਨਾਮ ਆਪਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਅਲਗੋਂ।
ਅੱਜ ਜਿਹੜੇ ਇਕੱਤਰ ਹੋਏ ਜੇ ਦੂਹਲ ਕੋਨੇ ਪਿੰਡ ਦੇ ਵਿੱਚ, ਤੇ ਕੀ ਮਸਲਾ ਕੀ ਹੈ ਇਹਦੇ?
ਅੱਜ ਅਸੀਂ ਜੋ ਇੱਥੇ ਸਾਰੇ ਨੌਜਵਾਨ ਵੀਰ ਭਰਾ ਜਿਨ੍ਹਾਂ ਨੇ ਦਿਨ ਰਾਤ ਸਾਡੇ ਨਾਲ ਮਿਹਨਤ ਕੀਤੀ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਚੋਣਾਂ ਲੜੀਆਂ ਨੇ ਤੇ ਜਿਨ੍ਹਾਂ ਨੂੰ ਕੱਲ੍ਹ ਇਹਨਾਂ ਵੀਰਾਂ ਭਰਾਵਾਂ ਸਮੂਹ ਸੰਗਤ ਦੇ ਸਹਿਯੋਗ ਨਾਲ ਜੋ ਪ੍ਰਚਾਰ ਕੀਤਾ, ਅੱਜ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ ਉਹਨਾਂ ਨੂੰ, ਉਹਦੇ ਲਈ ਇਹ ਇਕੱਤਰਤਾ ਕੀਤੀ ਆ ਤੇ ਸਾਰੇ ਵੀਰਾਂ ਦਾ, ਸੰਗਤ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕੀਤਾ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਿਨ੍ਹਾਂ ਨੇ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਨੂੰ ਜਿੱਤ ਪ੍ਰਾਪਤ ਕੀਤੀ।
ਤੇ ਇਸ ਤੋਂ ਬਾਅਦ ਅਗਲਾ ਹੁਣ ਤੁਹਾਡਾ ਅੱਗਾ ਪ੍ਰੋਗਰਾਮ ਕੀ ਹੈ ਜੀ ਇਕੱਠੇ?
ਅਸੀਂ ਸਾਰੇ ਨੌਜਵਾਨ ਹੁਣ ਇਕੱਠੇ ਹੋ ਕੇ ਭਾਈ ਸਾਹਿਬ ਜੀ ਦੇ ਪਿੰਡ ਚੱਲੇ ਹਾਂ, ਮਾਤਾ ਪਿਤਾ ਜੀ ਨੂੰ ਮਿਲਾਂਗੇ।
ਤੇ ਕੀ ਹੋਰ ਕੀ ਲੋਕਾਂ ਨੂੰ, ਜਿਹੜੇ ਪ੍ਰਸ਼ਾਸਨ ਨੂੰ ਵੀ ਕੀ ਬੇਨਤੀ ਕਰਨੀ ਚਾਹੁੰਦੇ, ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ?
ਅਸੀਂ ਹੁਣ ਜਿਵੇਂ ਉਹ ਜਿਹੜਾ ਅਗਲਾ ਵਾ ਉਹਨਾਂ ਦਾ ਵਕੀਲ ਸਾਹਿਬ ਜਿਹੜੇ ਵੀ ਜਿੰਨੇ ਵੀ ਆਪਣੇ ਹੈਗੇ ਨੇ, ਉਹ ਅਗਲੀ ਕਾਰਵਾਈ ਉਹ ਆਪੇ ਕਰਨਗੇ। ਉਹਨਾਂ ਦਾ ਉਹਨਾਂ ਮਸਲਾ ਉਹਨਾਂ ਨੇ ਆਪਣਾ ਸੁਲਝਾਉਣਾ, ਜੋ ਵੀ ਭਾਈ ਸਾਹਿਬ ਦੀ ਬਾਹਰ ਲਿਆਉਣ ਦੀ ਕਾਰਵਾਈ ਆ, ਕਾਨੂੰਨੀ ਕਾਰਵਾਈ ਆ, ਜੋ ਵੀ ਆ, ਉਹ ਵਕੀਲਾਂ ਦਾ ਜੋ ਪੈਨਲ ਬਣੂਗਾ ਉਹ ਆਪਣੀ ਸੇਵਾ ਨਿਭਾਉਣਗੇ।
ਕੀ ਨਾ ਭਾਈ ਆਪਣਾ?
ਮੈਂ ਰੂਪ ਸਿੰਘ ਹਵੇਲੀਆਂ ਝਾੜ ਸਾਹਿਬ।
ਆਹ ਜਿਹੜੇ ਇਕੱਤਰ ਹੋਏ ਕਿਸ ਮਸਲੇ ਨੂੰ ਲੈ ਕੇ ਹੋਏ ਜੀ?
ਅਸੀਂ ਇਕੱਤਰ ਹੋਏ ਹਾਂ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ ਸਾਰੇ ਭਰਾ, ਤੇ ਹਲਕਾ ਖੇਮਕਰਨ ਤੇ ਸਾਰੇ ਹਲਕੇ ਖਡੂਰ ਸਾਹਿਬ ਦੇ ਵੋਟਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਇਆ ਹੈ। ਤੇ ਹੁਣ ਇਸ ਤੋਂ ਅੱਗੇ ਹੁਣ ਪਰਿਵਾਰ ਕੋਲ ਜਾਵਾਂਗੇ, ਪਿੰਡ ਜਾਵਾਂਗੇ, ਉਹਨਾਂ ਮਾਤਾ ਪਿਤਾ ਨੂੰ ਮਿਲਾਂਗੇ ਤੇ ਸਾਨੂੰ ਅਸੀਂ ਖੁਸ਼ੀ ਦੇ ਕਰਕੇ ਇਸੇ ਕਰਕੇ ਸਾਰੇ ਭਰਾ ਇਕੱਠੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਸਾਹਿਬ।